ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਕਾਰਜਕਾਰੀ ਮੁੱਖ ਮੰਤਰੀ ਲਵਾਉਣ ਦੇ ਚਰਚੇ ਸ਼ੁਰੂ ਹੋਏ ਨੇ। ਉਹਨਾਂ ਦੇ ਘਰ ਦੀ ਸਿਕਿਉਰਿਟੀ ਵੀ ਵਧਣ ਦੇ ਜੋ ਚਰਚਾ ਸ਼ੁਰੂ ਹੋਈ ਹੈ, ਇਸ ਉੱਪਰ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਕੀ ਚਰਚੇ ਸ਼ੁਰੂ ਨੇਗੇ ਵੀ ਜਿਹੜੀ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੀ ਸਿਕਿਉਰਿਟੀ ਵਧਾਈ ਗਈ, ਉਹਨਾਂ ਨੂੰ ਕਾਰਜਕਾਰੀ ਮੁੱਖ ਮੰਤਰੀ ਲਗਾਇਆ ਜਾ ਸਕਦਾ, ਪੂਰੀ ਖਬਰ ਕੀ ਹੈ ਇਹ?
ਦੇਖੋ, ਹੁਣੇ ਹੁਣੇ ਜਿਹੜੀਆਂ ਤੇਜ਼ ਹੋਈਆਂ ਨੇ, ਸਾਡੇ ਵੱਲੋਂ ਕੁਝ ਸੂਤਰਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਹੈ ਔਰ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਵਾਕਿਆ ਹੀ ਕੁਲਤਾਰ ਸਿੰਘ ਸੰਧਵਾਂ ਦੇ ਘਰ ਜਿਹੜਾ ਅੱਧੀ ਦਰਜਨ ਤੋਂ ਜ਼ਿਆਦਾ ਦੀ ਜਿਹੜੀਆਂ ਉਹ ਗੱਡੀਆਂ ਪਹੁੰਚੀਆਂ ਨੇ ਔਰ ਸਿਕਿਉਰਿਟੀ ਵਾਲੀਆਂ, ਔਰ 7-8 ਗੱਡੀਆਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ। ਔਰ ਇਹ ਸਰਕਾਰੀ ਸੂਤਰ ਜਿਹੜੇ ਦੱਸ ਰਹੇ ਨੇ ਕਿ ਉਹਨਾਂ ਦੇ ਘਰ ਦੀ ਸਿਕਿਉਰਿਟੀ ਪਹੁੰਚ ਚੁੱਕੀ ਹੈ, ਘਰ ਦੇ ਵਿੱਚ ਸਿਕਿਉਰਿਟੀ ਜਿਹੜੀ ਹੈ। ਔਰ ਇਹ ਪਤਾ ਲੱਗਿਆ ਕਿ ਕੁਲਤਾਰ ਸਿੰਘ ਸੰਧਵਾਂ ਹੋਣਾ ਨੂੰ ਕਾਰਜਕਾਰੀ ਸੀਐਮ ਲਗਾਉਣ ਦੇ ਚਰਚੇ ਨੇ ਔਰ ਸੂਤਰ ਕਹਿ ਰਹੇ ਨੇ ਕਿ ਹੋ ਸਕਦਾ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਕਾਰਜਕਾਰੀ ਸੀਐਮ ਲਗਾਇਆ ਜਾ ਸਕਦਾ, ਕਿਉਂਕਿ ਮੁੱਖ ਮੰਤਰੀ Bhagwant Maan ਦੇ ਜਿਸ ਤਰੀਕੇ ਦੇ ਪਿਛਲੇ ਕਈ ਦਿਨਾਂ ਦੇ ਕਾਰਜਕਾਰੀ, ਮਾਫ ਕਰਨਾ, ਜਿਹੜੇ ਕੇਜਰੀਵਾਲ ਹੋਣਾ ਦੇ ਨਾਲ ਜਿਸ ਤਰੀਕੇ ਦੇ ਸਬੰਧ ਰਹੇ ਆ ਜਾਂ ਜਿਸ ਤਰੀਕੇ ਦੀਆਂ ਅਟਕਲਾਂ ਵਿੱਚ ਚੱਲ ਰਹੀਆਂ ਹੈਗੀਆਂ ਪਾਰਟੀ ਦੇ ਅੰਦਰ ਆਟੋ ਕਾਟੋ ਕਲੇਸ਼ ਦੀਆਂ, ਤਾਂ ਉਹ ਸਭ ਨੂੰ ਦੇਖਦੇ ਆ। ਔਰ ਉਧਰ ਮੁੱਖ ਮੰਤਰੀ Bhagwant Maan ਦੀ ਸਿਹਤ ਜਿਹੜੀ ਹੈ ਉਹ ਨਸਾਜ ਹੈ ਔਰ ਜਿਸ ਤਰੀਕੇ ਦੇ ਨਾਲ ਉਹ ਲਗਾਤਾਰ ਹਸਪਤਾਲ ਦੇ ਵਿੱਚ ਬਣੇ ਹੋਏ ਆ, ਇਸ ਨੂੰ ਸਭ ਨੂੰ ਦੇਖਦਿਆਂ ਇਹ ਫੈਸਲਾ ਲਿਆ ਜਾ ਸਕਦਾ ਹੈ। ਹਾਲਾਂਕਿ ਇਹ ਵੀ ਸੂਤਰ ਇਹ ਵੀ ਜਾਣਕਾਰੀ ਦੇ ਰਹੇ ਨੇ, ਜਦੋਂ ਇਸ ਬਾਰੇ ਮੁੱਖ ਮੰਤਰੀ Bhagwant Maan ਹੋਣਾ ਨੂੰ ਪਤਾ ਲੱਗਿਆ ਤਾਂ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਉਹਨਾਂ ਦੇ ਵੀ ਜਿਹੜੀ ਲੌਬੀ ਹੈ ਉਹਨਾਂ ਦੇ ਵੱਲੋਂ ਵੀ ਇੱਕ ਸਟੇਟਮੈਂਟ ਜਾਰੀ ਕਰਵਾਈ ਗਈ ਹੈ ਕਿ ਮੁੱਖ ਮੰਤਰੀ Bhagwant Maan ਦੀ ਸਿਹਤ ਜਿਹੜੀ ਆ ਹੁਣ ਠੀਕ ਹੈ। ਔਰ ਇਹ ਤੋਂ ਸਾਰਾ ਕੁਝ ਸਾਫ਼ ਹੁੰਦਾ ਦਿਖਾਈ ਦੇ ਰਿਹਾ ਕਿ ਇਸ ਤਰੀਕੇ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਔਰ ਇਹ ਵੀ ਪਤਾ ਲੱਗ ਰਿਹਾ ਕਿ ਕਈ ਐਮਐਲਏ ਜਿਹੜੇ ਆ ਉਹ ਦਿੱਲੀ ਵੀ ਹਾਈ ਕਮਾਨ ਨੂੰ ਮਿਲੇ ਸੀਗੇ ਔਰ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਐਮਐਲਏ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਨੇ। ਜਲੰਧਰ ਦੇ ਵਿੱਚ ਵੀ ਕੁਝ ਐਮਐਲਏ ਦੀਆਂ ਇੱਕ ਮੰਤਰੀ ਦੀ ਅਗਵਾਈ ਦੇ ਵਿੱਚ ਮੀਟਿੰਗਾਂ ਹੋਣ ਦੇ ਚਰਚੇ ਨੇ ਮੁੱਖ ਮੰਤਰੀ ਬਦਲਣ ਨੂੰ ਲੈ ਕੇ। ਤਾਂ ਹੁਣ ਮੁੱਖ ਮੰਤਰੀ ਦੀ ਜਿਸ ਤਰੀਕੇ ਦੀ ਸਿਹਤ ਹੈ ਔਰ ਜਿਸ ਤਰੀਕੇ ਨਾਲ ਪਿਛਲੇ ਕਈ ਦਿਨਾਂ ਤੋਂ ਜਿਹੜੇ ਲੱਗੇ ਹੋਏ ਸੀ ਮੁੱਖ ਮੰਤਰੀ ਇਲਾਜ ਕਰਵਾਉਣ ਦੇ ਲਈ, ਤਾਂ ਉਹ ਸਭ ਨੂੰ ਦੇਖਦਿਆਂ ਇਹ ਫੈਸਲਾ ਜਿਹੜਾ ਉਹ ਲਿਆ ਜਾ ਰਿਹਾ। ਔਰ ਮੈਂ ਫਿਰ ਦੁਬਾਰਾ ਦੱਸ ਦਿੰਦਾ ਕਿ ਕਾਰਜਕਾਰੀ ਸੀਐਮ ਲਾਉਣ ਦੇ ਚਰਚੇ ਜਿਹੜੇ ਉਹ ਚੱਲ ਰਹੇ ਨੇ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ। ਔਰ ਸੂਤਰ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਉਹਨਾਂ ਦੇ ਘਰ ਸਿਕਿਉਰਿਟੀ ਦੀਆਂ ਜਿਹੜੀਆਂ ਉਹ ਕਈ ਗੱਡੀਆਂ ਪਹੁੰਚੀਆਂ ਨੇ। ਔਰ ਇਹ ਵੀ ਹੈ ਕਿ ਮੁੱਖ ਮੰਤਰੀ ਲੌਬੀ ਜਿਹੜੀ ਹੈ ਉਹ ਲਗਾਤਾਰ ਭੱਜ ਦੌੜ ਕਰ ਰਹੀ ਹੈ ਇਸ ਸਭ ਨੂੰ ਰੋਕਣ ਦੇ ਲਈ। ਇਹ ਵੀ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ, ਹਾਲਾਂਕਿ ਇਹ ਚਰਚਾਵਾਂ ਹੀ ਨੇ ਹਲੇ। ਤੇ ਕੁਝ ਇਹ ਸੂਤਰ ਜ਼ਰੂਰ ਜਾਣਕਾਰੀ ਦੇ ਰਹੇ ਨੇ ਕਿ ਸੀਐਮ ਜਿਹੜੀ ਸਿਕਿਉਰਿਟੀ ਵਧੀ ਹੈ ਕੁਲਤਾਰ ਸਿੰਘ ਸੰਧਵਾਂ ਕੋਲ ਦੀ, ਤਾਂ ਉਹ ਇਸੇ ਕਰਕੇ ਵਧੀ ਹੈ ਕਿ ਉਹਨਾਂ ਨੂੰ ਕਾਰਜਕਾਰੀ ਸੀਐਮ ਲਗਾਇਆ ਜਾ ਸਕਦਾ ਹੈ। ਔਰ ਹੁਣ ਮੁੱਖ ਮੰਤਰੀ Bhagwant Maan ਹੋਰਾਂ ਨੂੰ ਕਹਿੰਦੇ ਆ ਕਿ ਜਦੋਂ ਉਹਨਾਂ ਦੀ ਲੌਬੀ ਨੂੰ ਇਹ ਗੱਲ ਪਤਾ ਲੱਗੀ ਹੈ ਤੇ ਉਹਨਾਂ ਦੀ ਲੌਬੀ ਦੇ ਵੱਲੋਂ ਵੀ ਇੱਕ ਸਟੇਟਮੈਂਟ ਜਾਰੀ ਕਰਵਾਈ ਗਈ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਦੀ ਸਿਹਤ ਹੁਣ ਠੀਕ ਹੈ, ਕਿਉਂਕਿ ਇਹ ਬਹਾਨਾ ਜਿਹੜਾ ਉਹ ਨਾ ਮਿਲੇ, ਕਿਉਂਕਿ ਇਹ ਬਹਾਨਾ ਲਗਾਇਆ ਜਾ ਸਕਦਾ ਸੀਗਾ, ਕਿਉਂਕਿ ਜੇਕਰ ਸਿੱਧੇ ਤੌਰ ਤੇ ਹਲੇ ਵੀ ਮੁੱਖ ਮੰਤਰੀ ਨੂੰ ਹਟਾਇਆ ਜਾਂਦਾ ਤਾਂ ਪਾਰਟੀ ਨੂੰ ਇਹ ਜ਼ਰੂਰ ਹੋ ਸਕਦਾ ਕਿ ਕੋਈ ਜਿਹੜੀ ਆ ਉਹ ਬਗਾਵਤ ਜਿਹੜੀ ਆ ਕਿਸੇ ਕਿਸਮ ਦੀ ਨਾ ਹੋ ਜਾਵੇ, ਤਾਂ ਪਾਰਟੀ ਦੇ ਅੰਦਰ ਖਿਲਾਰਾ ਕਲੇਸ਼ ਜਿਹੜਾ ਨਾ ਪੈ ਜਾਵੇ। ਤਾਂ ਕਿਤੇ ਨਾ ਕਿਤੇ ਇਹ ਜ਼ਰੂਰ ਦਿਖਾਈ ਜਾਣ ਦੀ ਸਿਚੁਏਸ਼ਨ ਸੀਗੀ ਕਿ ਮੁੱਖ ਮੰਤਰੀ ਜਿਹੜੀ ਹੈ ਉਹ ਬਿਮਾਰ ਨੇ ਔਰ ਹੋ ਸਕਦਾ ਕਿ ਇਸ ਕਰਕੇ ਸੀਐਮ ਲਗਾਇਆ ਗਿਆ ਹੋਵੇ ਕਾਰਜਕਾਰੀ ਸੀਐਮ ਦੇ ਤੌਰ ਤੇ। ਤਾਂ ਜਦੋਂ ਪਤਾ ਲੱਗਿਆ Bhagwant Maan ਹੋਰਾਂ ਨੂੰ ਕਹਿੰਦੇ ਆ ਕਿ ਉਹਨਾਂ ਦੀ ਲੌਬੀ ਦੇ ਵੱਲੋਂ ਵੀ ਸਟੇਟਮੈਂਟ ਜਾਰੀ ਕਰਵਾਈ ਗਈ ਹੈ ਕਿ ਮੁੱਖ ਮੰਤਰੀ ਜਿਹੜੇ ਉਹ ਠੀਕ ਨੇ, ਪਰ ਇਹ ਚਰਚਾਵਾਂ ਜ਼ਰੂਰ ਨੇ ਕਿ ਮੁੱਖ ਮੰਤਰੀ ਦੇ ਬਿਮਾਰ ਹੋਣ ਤੋਂ ਬਾਅਦ ਹੁਣ ਅਚਾਨਕ ਖਬਰ ਆਉਂਦੀ ਹੈ ਕਿ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਵਿੱਚ ਜਿਹੜੀ ਹੈ ਉਹ ਸਿਕਿਉਰਿਟੀ ਵਧੀ ਹੈ ਔਰ ਉਹਨਾਂ ਦੇ ਕੋਲ ਕਈ ਗੱਡੀਆਂ ਪਹੁੰਚੀਆਂ ਨੇ ਔਰ ਕਾਰਜਕਾਰੀ ਸੀਐਮ ਲਾਉਣ ਦੇ ਜਿਹੜੇ ਉਹ ਚਰਚੇ ਚੱਲ ਰਹੇ ਨੇ। ਹਾਲਾਂਕਿ ਇਹ ਵੀ ਪਤਾ ਲੱਗਿਆ ਕਿ ਹੁਣ ਮੁੱਖ ਮੰਤਰੀ ਲੌਬੀ ਵੀ ਐਕਟਿਵ ਹੋਈ ਹੈ, ਇਹ ਫੈਸਲਾ ਟਲਾਉਣ ਦੀ ਵੀ ਕੋਸ਼ਿਸ਼ ਹੈ ਔਰ ਹਰ ਤਰੀਕੇ ਦੀ ਕੋਸ਼ਿਸ਼ ਜਿਹੜੀ ਆ ਉਹ ਕਰਨਗੇ ਮੁੱਖ ਮੰਤਰੀ ਲੌਬੀ ਦੇ ਜਿਹੜੇ ਕੁਝ ਬੰਦੇ ਹੁੰਦੇ ਆ, ਔਰ ਦੇਖਦੇ ਹਾਂ ਕਿ ਇਹ ਕਦੋਂ ਤੱਕ। ਪਰ ਇਹ ਚਰਚੇ ਬਹੁਤ ਜ਼ੋਰਾਂ ਤੇ ਹੈ ਕਿ ਕਾਰਜਕਾਰੀ ਸੀਐਮ ਕੁਲਤਾਰ ਸਿੰਘ ਸੰਧਵਾਂ ਲੱਗ ਸਕਦੇ ਆ, ਕਿਉਂਕਿ ਉਹਨਾਂ ਦੀ ਸਿਕਿਉਰਿਟੀ ਵੀ ਜਿਹੜੀ ਆ ਵਧੀ ਹੈ। ਔਰ ਇਹ ਵੀ ਪਤਾ ਲੱਗਿਆ ਸੀਗਾ ਕਿ ਇੱਕ ਵਾਰੀ ਤਾਂ ਅੱਜ ਐਲਾਨ ਹੋਣ ਲੱਗਿਆ ਸੀਗਾ, ਤਕਰੀਬਨ 3:30 ਵਜੇ ਕਹਿੰਦੇ ਆ ਕਿ ਇਹ ਐਲਾਨ ਹੋਣ ਲੱਗਿਆ ਸੀਗਾ, ਤਾਂ ਫਿਰ ਅਚਾਨਕ ਮੁੱਖ ਮੰਤਰੀ ਦੀ ਲੌਬੀ ਐਕਟਿਵ ਹੁੰਦੀ ਹੈ ਔਰ ਉਹ ਇਹ ਗੱਲ ਕਹਿ ਦਿੰਦੇ ਆ ਕਿ ਮੁੱਖ ਮੰਤਰੀ ਠੀਕ ਨੇ, ਤਾਂ ਫਿਰ ਥੋੜਾ ਜਿਹਾ ਟਲਿਆ। ਹੁਣ ਦੇਖਦੇ ਆ ਕਿ ਕਦੋਂ ਤੱਕ ਇਹ ਫੈਸਲਾ ਟਲਦਾ ਜਾਂ ਹੋ ਹੀ ਜਾਂਦਾ। ਇਹ ਗੱਲ ਕਨਫਰਮ ਹੈ ਕਿ
ਪਰ ਸਿੱਧੂ ਸਾਹਿਬ, ਇਹ ਪਹਿਲਾਂ ਵੀ ਚਰਚਾਵਾਂ ਚੱਲੀਆਂ ਵੀ ਹੋ ਸਕਦਾ ਵਿਧਾਨ ਸਭਾ ਜਿਹੜੀ ਹਰਿਆਣੇ ਦੇ ਵਿਧਾਨ ਸਭਾ ਹੋ ਰਹੀਆਂ ਨੇ, ਉਸ ਤੋਂ ਬਾਅਦ ਇਸ ਤਰ੍ਹਾਂ ਦਾ ਕੋਈ ਹਾਈ ਕਮਾਨ, ਦਿੱਲੀ ਦੇ ਹਾਈ ਕਮਾਨ ਤੋਂ ਫੈਸਲਾ ਲਿਆ ਜਾਵੇ, ਤੇ ਉਸ ਤੋਂ ਪਹਿਲਾਂ ਹੁਣ ਸਿਹਤ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਨੇ, ਤੇ ਕਹਿ ਸਕਦੇ ਵੀ ਜੋ ਪਿਛਲੇ ਦਿਨਾਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਉਹ ਕਿਤੇ ਨਾ ਕਿਤੇ ਹੁਣ ਅੱਗੇ ਵਧਦੀਆਂ ਨਜ਼ਰ ਆ ਰਹੀਆਂ ਨੇ।
ਬਿਲਕੁਲ ਲਖਵਿੰਦਰ ਜੀ, ਇਹ ਜਿਹੜੀਆਂ ਆਪਾਂ ਗੱਲਾਂ ਉਦਣ ਵੀ ਕਰਦੇ ਸੀ ਆ, ਮੁੱਖ ਮੰਤਰੀ ਦੇ ਬਿਮਾਰ ਹੋਣ ਤੋਂ ਬਾਅਦ ਔਰ ਕੁਝ ਐਮਐਲਏ ਦੇ ਉੱਪਰ ਪਰਚਾ ਦਰਜ ਹੋਣ ਦੀ ਜਿਹੜੀ ਗੱਲ ਹੋਣ ਤੋਂ ਬਾਅਦ, ਇਹ ਵੀ ਸੂਤਰ ਅੱਜ ਇਹ ਜਾਣਕਾਰੀ ਦੇ ਰਹੇ ਨੇ ਕਿ ਕੁਝ ਐਮਐਲਏ ਦੀਆਂ ਪੰਜਾਬ ਦੇ ਵਿੱਚ ਮੀਟਿੰਗਾਂ ਹੋਈਆਂ ਸੀ। ਇੱਕ ਮੰਤਰੀ ਦੀ ਅਗਵਾਈ ਦੇ ਵਿੱਚ ਜਲੰਧਰ ਦੇ ਵਿੱਚ ਵੀ ਕੁਝ ਐਮਐਲਏ ਦੀਆਂ ਜਿਹੜੀਆਂ ਮੁੱਖ ਮੰਤਰੀ ਬਦਲਣ ਨੂੰ ਲੈ ਕੇ ਮੀਟਿੰਗਾਂ ਜਿਹੜੀਆਂ ਹੋਈਆਂ ਸੀ। ਔਰ ਇਹ ਵੀ ਜਿਹੜੀ ਗੱਲ ਪਤਾ ਲੱਗ ਰਹੀ ਹੈ ਕਿ ਕੁਝ ਐਮਐਲਏ ਜਿਹੜੇ ਆ ਉਹ ਦਿੱਲੀ ਜਾ ਕੇ ਦਿੱਲੀ ਲੌਬੀ ਨੂੰ ਥੋੜੇ ਦਿਨ ਪਹਿਲਾਂ ਵੀ ਮਿਲ ਕੇ ਆਇਆ। ਇੱਕ ਉਦੋਂ ਮਿਲ ਕੇ ਆਏ ਜਦੋਂ ਆਪਾਂ ਸ਼ੀਤਲ ਅੰਗੁਰਾਲ ਹੋਣਾ ਨੇ ਦੱਸਿਆ ਸੀਗਾ ਕਿ 32-33 ਐਮਐਲਏ ਜਾ ਕੇ ਮਿਲ ਕੇ ਆਇਆ। ਇੱਕ ਹੁਣ ਕੁਝ ਦਿਨ ਪਹਿਲਾਂ ਜਾ ਕੇ ਵੀ ਜਿਹੜੇ ਕੁਝ ਐਮਐਲਏ ਮੰਤਰੀ ਉਹਨਾਂ ਨੂੰ ਮਿਲ ਕੇ ਆਏ ਨੇ। ਤਾਂ ਇਹ ਜਿਹੀਆਂ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਸੀ ਔਰ ਇੱਕ ਤਾਂ ਉਹ ਬਗਾਵਤ ਸੀ, ਇੱਕ ਜਿਸ ਤਰੀਕੇ ਨਾਲ ਮੁੱਖ ਮੰਤਰੀ ਦੇ ਨਾਲ ਜਿਹੜਾ ਵਿਵਹਾਰ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਰਿਹਾਈ ਤੋਂ ਬਾਅਦ ਜਿਸ ਤਰੀਕੇ ਦਾ ਹੋਇਆ, ਉਸ ਤੋਂ ਵੀ ਇਹ ਅੰਦਾਜ਼ਾ ਸੀਗਾ ਕਿ ਸ਼ਾਇਦ ਮੁੱਖ ਮੰਤਰੀ ਬਦਲੇ ਜਾ ਸਕਦੇ ਆ। ਤੇ ਉਸ ਤੋਂ ਬਾਅਦ ਹੋਰ ਵੀ ਜਿਸ ਤਰੀਕੇ ਨਾਲ ਹੁਣ ਮੁੱਖ ਮੰਤਰੀ ਬਿਮਾਰ ਜਿਹੜੇ ਹੋ ਗਏ ਆ ਔਰ ਬਿਮਾਰ ਹੋਣ ਤੋਂ ਬਾਅਦ ਵੀ ਉਹਨਾਂ ਦੀਆਂ ਸਿਹਤ ਨੂੰ ਲੈ ਕੇ ਜਿਸ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਉਹਨਾਂ ਦਾ ਲੀਵਰ ਟ੍ਰਾਂਸਪਲਾਂਟ ਕਰਾਇਆ ਜਾ ਸਕਦਾ ਹੈ ਜਾਂ ਹੋਰ ਬਹੁਤ ਸਾਰੀਆਂ ਗੱਲਾਂ, ਤਾਂ ਇਹ ਸਭ ਨੂੰ ਬਹਾਨਾ ਬਣਾਇਆ ਜਾ ਸਕਦਾ ਹੈ। ਇਹ ਵੀ ਸੂਤਰ ਜਿਹੜੇ ਦੱਸਦੇ ਸੀਗੇ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਜੇ ਤਾਂ ਸਿੱਧੇ ਤੌਰ ਤੇ ਹਟਾਉਂਦੇ ਆ ਤਾਂ ਬਗਾਵਤ ਤੇ ਕਲੇਸ਼ ਦਾ ਜਿਹੜਾ ਖਤਰਾ ਹੈਗਾ, ਤੇ ਜੇ ਇਸ ਤਰੀਕੇ ਨਾਲ ਸਿਹਤ ਦਾ ਹਵਾਲਾ ਦੇ ਕੇ ਕਰਦੇ ਆ ਤਾਂ ਉਸ ਤਰੀਕੇ ਦੀ ਬਗਾਵਤ ਜਿਹੜੀ ਨਹੀਂ ਹੋ ਸਕਦੀ।
ਜੀ।
ਇਹੀ ਕਾਰਨ ਹੈ ਕਿ ਮੁੱਖ ਮੰਤਰੀ ਦੀ ਸਿਹਤ ਨੂੰ ਦੇਖਦੇ ਹਾਂ ਜਿਸ ਤਰੀਕੇ ਦੇ ਨਾਲ ਸੰਧਵਾਂ ਦੇ ਘਰ ਸਿਕਿਉਰਿਟੀ ਵਧੀ, ਅੰਦਾਜ਼ੇ ਸੀ ਕਿ ਕਾਰਜਕਾਰੀ ਸੀਐਮ ਲਗਾਇਆ ਜਾ ਸਕਦਾ ਹੈ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਦੀ ਲੌਬੀ ਜਿਹੜੀ ਆ ਉਹ ਵੀ ਐਕਟਿਵ ਹੋਈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਬਿਲਕੁਲ ਠੀਕ ਨੇ। ਤਾਂ ਹੁਣ ਦੇਖਦੇ ਹਾਂ ਕਿ ਕਦੋਂ ਤੱਕ ਇਹ ਗੱਲ ਜਿਹੜੀ ਹੋਰ ਸਾਫ਼ ਹੁੰਦੀ ਹੈ, ਕਿ ਦੇਖਦੇ ਹਾਂ ਕਿ ਕੁਲਤਾਰ ਸਿੰਘ ਸੰਧਵਾਂ ਲੌਬੀ ਜਾਂ ਫਿਰ ਮੁੱਖ ਮੰਤਰੀ ਲੌਬੀ ਜਾਂ ਹਾਈ ਕਮਾਨ ਕਿਸੇ ਤਰੀਕੇ ਦੀਆਂ ਇਹਨਾਂ ਚਰਚਾਵਾਂ ਨੂੰ ਰੋਕਣ ਦੇ ਵਾਸਤੇ ਜਾਂ ਕਨਫਰਮ ਕਰਨ ਵਾਸਤੇ ਕਿਸੇ ਤਰੀਕੇ ਦਾ ਬਿਆਨ ਆਉਂਦਾ, ਪਰ ਇਹ ਸੂਤਰ ਜਾਣਕਾਰੀ ਜਿਹੜੀ ਆ ਉਹ ਕਨਫਰਮ ਦੇ ਰਹੇ ਨੇ ਕਿ ਸਿਕਿਉਰਿਟੀ ਜਿਹੜੀ ਆ ਉਹ ਵਧੀ ਹੈ।
ਹਾਂ ਹਾਂ, ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ।
ਜੀ, ਧੰਨਵਾਦ।
ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਇਹ ਗੱਲ ਦੱਸੀ ਗਈ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਉਹਨਾਂ ਕੋਲ ਜੋ ਖਬਰ ਪਹੁੰਚੀ ਹੈਗੀ ਵੀ ਉਹ ਜਿਹੜੀ ਕੁਲਤਾਰ ਸਿੰਘ ਸੰਧਵਾਂ ਦੀ ਸਿਕਿਉਰਿਟੀ ਹੈ, ਉਹਨਾਂ ਦੇ ਘਰ ਦੀ ਸਿਕਿਉਰਿਟੀ ਵਧੀ ਹੈ ਤੇ ਚਰਚਾਵਾਂ ਇਹ ਨੇ ਕਿ ਸਿਹਤ ਨੂੰ ਦੇਖਦੇ ਹੋਏ ਮੁੱਖ ਮੰਤਰੀ Bhagwant Maan ਜੀ ਕਿਉਂਕਿ ਪਿਛਲੇ 3 ਦਿਨਾਂ ਤੋਂ ਜੇਰੇ ਇਲਾਜ ਨੇ, ਸੋ ਭਾਵੇਂ ਕਿ ਇਹ ਗੱਲ ਕਿਹਾ ਗਿਆ ਕਿ ਬਿਲਕੁਲ ਹਾਲਤ ਸਥਿਰ ਹੈ, ਲੇਕਿਨ ਕੁਝ ਟੈਸਟ ਹੋ ਰਹੇ ਨੇ, ਰੂਟੀਨ ਚੈੱਕਅਪ ਸੀ, ਉਸ ਦੌਰਾਨ ਡਾਕਟਰਾਂ ਵੱਲੋਂ ਨਿਗਰਾਨੀ ਦੇ ਵਿੱਚ ਰੱਖਿਆ ਗਿਆ ਸੀ। ਲੇਕਿਨ ਹੁਣ ਚਰਚਾਵਾਂ ਫਿਰ ਤੋਂ ਇੱਕ ਵਾਰ ਵਧਦੀਆਂ ਨਜ਼ਰ ਆ ਰਹੀਆਂ ਨੇ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਕਾਰਜਕਾਰੀ ਜਿਹੜਾ ਮੁੱਖ ਮੰਤਰੀ ਆ ਉਹ ਲਗਾਇਆ ਜਾ ਸਕਦਾ ਹੈ। ਸੋ ਉਹਨਾਂ ਦੇ ਘਰ ਦੀ ਸਿਕਿਉਰਿਟੀ ਵਧਣ ਦੀ ਗੱਲ ਵੀ ਕੀਤੀ ਜਾ ਸਕਦੀ ਹੈ। ਤੇ ਦੱਸ ਦਈਏ, ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ ਦਿੱਲੀ ਲੌਬੀ ਦੇ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਆਉਣ ਦੇ ਬਿਲਕੁਲ ਆਸਾਰ ਪਹਿਲਾਂ ਤੋਂ ਬਣੇ ਹੋਏ ਸੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਕੇਜਰੀਵਾਲ ਜੀ ਵੱਲੋਂ ਅਤੇ Bhagwant Maan ਜੀ ਵੱਲੋਂ ਵੱਖ-ਵੱਖ ਤੌਰ ਤੇ ਹਰਿਆਣਾ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਸੀ, ਉਹ ਜੋੜੀ ਜਿਹੜੀ Aam Aadmi Party ਦੇ ਲਈ ਲਗਾਤਾਰ ਇਕੱਠਿਆਂ ਪ੍ਰਚਾਰ ਕਰਦੀ ਸੀ, ਵੱਖ-ਵੱਖ ਸੀ। ਸੋ ਕਲੀਅਰ ਹੁੰਦਾ ਨਜ਼ਰ ਆ ਰਿਹਾ ਸੀ ਵੀ ਕਿਤੇ ਨਾ ਕਿਤੇ ਕੁਝ ਪਾਰਟੀ ਦੇ ਅੰਦਰ ਖਾਤੇ ਖਿੱਚੋ ਤਾਣ ਵਧੀ ਹੋਈ ਹੈ। ਤੇ ਹੁਣ ਜਦੋਂ Bhagwant Maan ਜੀ ਦੀ ਸਿਹਤ ਥੋੜ੍ਹੀ ਜਿਹੀ ਨਾਸਾਜ਼ ਹੋਈ ਹੈ, ਭਾਵੇਂ ਕਿ ਡਾਕਟਰਾਂ ਵੱਲੋਂ ਉਹਨਾਂ ਦੀ ਹਾਲਤ ਬਿਲਕੁਲ ਸਥਿਰ ਦੱਸੀ ਗਈ ਹੈ, ਰੂਟੀਨ ਚੈੱਕਅਪ ਦੀ ਗੱਲ ਜਿਹੜੀ ਹੈ ਸੀਐਮ ਆਫਿਸ ਵੱਲੋਂ ਕੀਤੀ ਗਈ ਸੀ, ਲੇਕਿਨ ਹੁਣ ਇਸੇ ਦਰਮਿਆਨ ਇਹ ਗੱਲ ਸਾਹਮਣੇ ਨਿਕਲ ਕੇ ਚਰਚਾਵਾਂ ਇਹ ਚੱਲ ਪਈਆਂ ਨੇ ਕਿ ਸਿਹਤ ਨੂੰ ਲੈ ਕੇ ਕਾਰਜਕਾਰੀ ਜਿਹੜੇ ਮੁੱਖ ਮੰਤਰੀ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਲਗਾਇਆ ਜਾ ਸਕਦਾ ਹੈ ਅਤੇ ਇਹ ਵੀ ਚਰਚਾਵਾਂ ਸਾਹਮਣੇ ਆਈਆਂ ਨੇ ਕਿ ਉਹਨਾਂ ਦੇ ਘਰ ਦੀ ਜਿਹੜੀ ਸਿਕਿਉਰਿਟੀ ਹੈ ਉਹ ਵਧਾਈ ਗਈ ਹੈ। ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।